ਮਾਪੇ ਆਪਣੇ ਬੱਚਿਆਂ ਨੂੰ ਵਿਦੇਸ਼ ਦੇ ਵਿੱਚ ਭੇਜ ਕੇ ਚਿੰਤਾ ਦੇ ਵਿੱਚ ਆ ਜਾਂਦੇ ਨੇ ਕਿ ਉਹ ਉੱਥੇ ਆਪਣੀ ਜ਼ਿੰਦਗੀ ਨੂੰ ਸਹੀ ਤਰ੍ਹਾਂ ਬਤੀਤ ਕਰ ਵੀ ਪਾਣਗੇ ਜਾਂ ਫਿਰ ਨਹੀਂ। ਇੱਕ ਤੋਂ ਬਾਅਦ ਇੱਕ ਕਈ ਸੰਕਟ ਉਹਨਾਂ ਬੱਚਿਆਂ ਤੇ ਆਉਂਦੇ ਨੇ ਜੋ ਇੱਥੋਂ ਘਰ ਪਰਿਵਾਰ ਅਤੇ ਸਾਰਾ ਕੁਝ ਛੱਡ ਕੇ ਉੱਥੇ ਜਾਂਦੇ ਨੇ। ਉੱਥੇ ਆਪਣੇ ਆਪ ਨੂੰ ਸਟੈਂਡ ਕਰਨ ਦੀ ਖਾਤਰ ਉਹਨਾਂ ਨੂੰ ਕਿੰਨੀ ਜੱਦੋ-ਜਹਿਦ ਕਰਨੀ ਪੈਂਦੀ ਹੈ, ਇਹ ਉੱਥੇ ਦੇ ਬੱਚੇ ਹੀ ਜਾਣਦੇ ਨੇ। ਇੱਕ ਬਠਿੰਡਾ ਦੇ ਪਿੰਡ ਸੰਦੋਹਾ ਦੀ ਰਹਿਣ ਵਾਲੀ ਸੰਦੀਪ ਕੌਰ, ਜੋ ਕਿ ਆਪਣਾ ਰਿਜ਼ਿਊਮ ਲੈ ਕੇ ਨੌਕਰੀ ਲੱਭਣ ਦੇ ਲਈ ਗਈ ਸੀ ਅਤੇ ਉਸ ਤੋਂ ਬਾਅਦ ਉਸ ਦੀ ਜਾਨ ਚਲੀ ਜਾਂਦੀ ਹੈ। ਪੰਦਰਾਂ ਜਨਵਰੀ ਤੋਂ ਭੇਦ ਭਰੇ ਹਾਲਾਤਾਂ ਦੇ ਵਿੱਚ ਕੁੜੀ ਲਾਪਤਾ ਹੋਈ ਅਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਪਰ ਜਿਹੜਾ ਕੁਝ ਵੀ ਉੱਥੇ ਦੀ ਪੁਲਿਸ ਦੇ ਵੱਲੋਂ ਦੱਸਿਆ ਗਿਆ ਹੈ, ਉਸ ਨੂੰ ਲੈ ਕੇ ਪਰਿਵਾਰ ਉਸ ਤੇ ਸ਼ੱਕ ਕਰ ਰਿਹਾ ਹੈ। ਉਹਨਾਂ ਨੂੰ ਯਕੀਨ ਨਹੀਂ ਆ ਪਾ ਰਿਹਾ ਕਿ ਇਹ ਸਭ ਕੁਝ ਵੀ ਸੱਚ ਹੋ ਸਕਦਾ ਹੈ। ਇਸ ਮਾਮਲੇ ਦੇ ਵਿੱਚ ਕੈਨੇਡਾ ਪੁਲਿਸ ਦੇ ਵੱਲੋਂ ਕੁੜੀ ਦੀ ਬੀਚ ਦੇ ਲਹਿਰਾਂ ਦੇ ਵਿੱਚ ਆਉਣ ਦੇ ਨਾਲ ਡੁੱਬਣ ਦੀ ਗੱਲ ਆਖੀ ਜਾ ਰਹੀ ਹੈ, ਪਰ ਪਰਿਵਾਰ ਆਪਣੀ ਧੀ ਦੇ ਨਾਲ ਹੋਈ ਇਹ ਸਾਰੀ ਘਟਨਾ ਨੂੰ ਲੈ ਕੇ ਉੱਚ ਪੱਧਰੀ ਜਾਂਚ ਕਰਵਾਉਣ ਦੇ ਹੱਕ ਦੇ ਵਿੱਚ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ ਅਤੇ ਉੱਥੇ ਹੀ ਉਹ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਵੀ ਇਸ ਮਾਮਲੇ ਦੇ ਵਿੱਚ ਦਖਲ ਦੇ ਕੇ ਆਪਣੀ ਧੀ ਦਾ ਪਤਾ ਲਗਾਉਣ ਦੀ ਮੰਗ ਕਰ ਰਹੇ ਨੇ। ਪਰਿਵਾਰ ਨੇ ਇਸ ਪੂਰੀ ਘਟਨਾ ਤੇ ਸਵਾਲ ਚੱਕੇ ਨੇ। ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੀ ਧੀ ਸੰਦੀਪ ਕੌਰ ਨੂੰ ਉਹਨਾਂ ਨੇ ਨਾਨਕਿਆਂ ਦੇ ਨਾਲ ਰਲ ਕੇ ਜ਼ਮੀਨ ਵੇਚਣ ਕੇ ਵਿਦੇਸ਼ ਦੇ ਵਿੱਚ ਭੇਜਿਆ ਸੀ ਤਾਂ ਜੋ ਘਰ ਦੀ ਗਰੀਬੀ ਦੂਰ ਕੀਤੀ ਜਾ ਸਕੇ, ਪਰ ਉੱਥੇ ਜਾ ਕੇ ਉਸ ਦੇ ਨਾਲ ਇਹ ਕੀ ਵਾਪਰ ਗਿਆ, ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ। ਪੜ੍ਹਾਈ ਪੂਰੀ ਕਰ ਚੁੱਕੀ ਸੀ ਉਹ ਅਤੇ ਹੁਣ ਰੋਜ਼ਗਾਰ ਦੀ ਭਾਲ ਦੇ ਵਿੱਚ ਸੀ। ਪਰਿਵਾਰਕ ਮੈਂਬਰਾਂ ਮੁਤਾਬਕ ਗੱਲਬਾਤ ਦੌਰਾਨ ਸੰਦੀਪ ਅਕਸਰ ਭਾਵੁਕ ਹੋ ਜਾਂਦੀ ਸੀ, ਘਰ ਦੀ ਗਰੀਬੀ ਦੂਰ ਕਰਨ ਦਾ ਭਰੋਸਾ ਦਿੰਦੀ ਸੀ। ਉਹ ਮਿਹਨਤੀ ਵੀ ਸੀ ਅਤੇ ਪੈਸੇ ਕਮਾ ਕੇ ਉਹਨਾਂ ਦਾ ਕਰਜ਼ਾ ਵੀ ਚੁਕਾਉਣ ਦਾ ਵਾਅਦਾ ਕਰਦੀ ਸੀ। ਪੰਦਰਾਂ ਜਨਵਰੀ ਤੋਂ ਕੁੜੀ ਦਾ ਫੋਨ ਆਉਣਾ ਬੰਦ ਹੋ ਗਿਆ। ਸੰਦੀਪ ਬਾਰੇ ਪਰਿਵਾਰਕ ਮੈਂਬਰਾਂ ਨੇ ਕੈਨੇਡਾ ਪੁਲਿਸ ਤੋਂ ਇਹ ਜਾਣਕਾਰੀ ਦਿੱਤੀ ਕਿ ਕੁੜੀ ਬੀਚ ਤੇ ਆਪਣੇ ਦੋਸਤ ਦੇ ਨਾਲ ਫੋਟੋਆਂ ਖਿੱਚ ਰਹੀ ਸੀ ਅਤੇ ਸਮੁੰਦਰ ਦੀ ਲਹਿਰਾਂ ਦੇ ਵਿੱਚ ਆਉਣ ਕਾਰਨ ਉਸ ਦੀ ਜਾਨ ਗਈ ਹੈ। ਪਰਿਵਾਰਕ ਮੈਂਬਰਾਂ ਨੇ ਇਸ ਘਟਨਾ ਤੇ ਸਵਾਲ ਚੱਕੇ। ਉਹਨਾਂ ਦਾ ਕਹਿਣਾ ਸੀ ਕਿ ਇਸ ਘਟਨਾ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾਵੇ। ਤਿੰਨ ਮਹੀਨੇ ਪਹਿਲਾਂ ਆਪਣੇ ਸਾਰੇ ਸੋਸ਼ਲ ਅਕਾਊਂਟਸ ਵੀ ਉਹ ਬੰਦ ਕਰ ਦਿੱਤੇ ਹਨ ਦਿੱਤੇ ਸਨ ਅਤੇ ਪਰਿਵਾਰ ਦੇ ਨਾਲ ਵੀ ਬਹੁਤ ਘੱਟ ਗੱਲ ਕਰਦੀ ਸੀ। ਉਸ ਦੀ ਉਸਦੇ ਮਾਮੇ ਦੇ ਨਾਲ ਇੱਕ ਜਨਵਰੀ ਨੂੰ ਗੱਲ ਹੋਈ ਸੀ ਅਤੇ ਉਸ ਸਮੇਂ ਵੀ ਉਹ ਕਾਫੀ ਨਰਵਸ ਲੱਗ ਰਹੀ ਸੀ। ਕੰਮ ਨਾ ਮਿਲਣ ਦੀ ਚਿੰਤਾ ਵੀ ਉਸ ਨੂੰ ਸੀ। ਪਰਿਵਾਰਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਨੇ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਦਖਲ ਦੇ ਕੇ ਸੰਦੀਪ ਕੌਰ ਦੇ ਮਾਮਲੇ ਦੇ ਵਿੱਚ ਜਾਂਚ ਪੜਤਾਲ ਦੀ ਮੰਗ ਕੀਤੀ ਹੈ ਤਾਂ ਕਿ ਸਾਰਾ ਸੱਚ ਸਾਹਮਣੇ ਆ ਸਕੇ।
ਮੇਰਾ ਨਾਮ ਹਰਬੰਸ ਸਿੰਘ ਹੈ ਜੀ।
ਉਹ ਤੁਸੀਂ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਸਦਮਾ ਪਰਿਵਾਰ ਨੂੰ ਲੱਗਿਆ ਹੋਇਆ ਹੈ? ਬੜਾ ਔਖਾ ਨਾਲ ਭੇਜ।
ਜਿਹੜੀ ਸੰਦੀਪ ਸਿੰਘ ਲੜਕੀ ਹੈ ਜੀ, ਉਹ ਪਰਿਵਾਰ ਦੇ ਵਿੱਚੋਂ ਮੇਰੀ ਭਤੀਜੀ ਲੱਗਦੀ ਸੀ। ਪਰਿਵਾਰ ਬਹੁਤ ਵੱਡੇ ਸਦਮੇ ਦੇ ਵਿੱਚ ਹੈ ਜੀ। ਹਰ ਇੱਕ ਪਰਿਵਾਰ ਦੇ ਵਿੱਚ ਬੱਚੇ ਨੂੰ ਭੇਜਣਾ ਬਾਹਰਲੇ ਦੇਸ਼ ਦੇ ਵਿੱਚ ਕੋਈ ਸੌਖੀ ਗੱਲ ਨਹੀਂ ਹੈ। ਬੜਾ ਕਰਜ਼ਾ ਚੱਕ ਕੇ, ਜ਼ਮੀਨ ਜਿਹੜੀ ਆਪਾਂ ਧੀਏ ਪੁੱਤਾਂ ਦੇ ਲਈ ਬਣਾਉਂਦੇ ਆ, ਉਹਨੂੰ ਵੇਚ ਕੇ, ਇੱਕ ਆਪਦੀ ਹਿੱਸਾ ਸਰੀਰ ਦਾ ਵੇਚ ਕੇ ਬੱਚੀ ਨੂੰ ਬਾਹਰ ਭੇਜਿਆ। ਬਹੁਤ ਸਾਰੇ ਸੁਪਨੇ ਉਸ ਬੱਚੀ ਤੋਂ ਸਾਡੇ ਪਰਿਵਾਰ ਦੇ ਸੀਗੇ, ਜੋ ਅੱਜ ਸਾਰੇ ਸਾਡੇ ਚਕਨਾਚੂਰ ਹੋ ਗਏ। ਬਾਹਰ ਜਦੋਂ ਇਹ ਘਟਨਾ ਬਾਰੇ ਸਾਨੂੰ ਪਤਾ ਲੱਗਿਆ, ਬਹੁਤ ਸਾਡਾ ਦੁੱਖ ਸਾਡੇ ਪਰਿਵਾਰ ਤੇ, ਬੱਚੀ ਦੇ ਸੁਪਨੇ, ਸਾਡੇ ਸੁਪਨੇ ਸਾਰੇ ਅਧੂਰੇ ਰਹਿ ਗਏ। ਪੰਜਾਬ ਸਰਕਾਰ ਤੋਂ ਤੇ ਕੇਂਦਰ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਸਾਡੀ ਬੱਚੀ ਦੀ ਉਧਰ ਉੱਚ ਪੱਧਰੀ ਜਾਂਚ ਹੋਵੇ, ਜੋ ਕਿ ਹਜੇ ਤੱਕ ਇਹ ਨਹੀਂ ਸਾਨੂੰ ਪਤਾ ਲੱਗ ਰਿਹਾ ਕਿ ਸਮੁੰਦਰ ਦੇ ਵਿੱਚ ਡਿੱਗ ਪਈ, ਡਿੱਗੀ ਹੈ ਜਾਂ ਨਾ ਡਿੱਗੀ ਹੈ। ਕਿਉਂਕਿ ਸਾਰੇ ਪਰਿਵਾਰ ਨੇ ਦੱਸਿਆ ਕਿ ਵੀ ਬਹੁਤ ਪਰੇਸ਼ਾਨ ਰਹਿ ਰਹੀ ਸੀ, ਕੀ ਗੱਲ ਦੀ ਪਰੇਸ਼ਾਨੀ ਸੀ। ਤੇ ਕੇਂਦਰ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਬੱਚੀ ਨੂੰ ਤੇ ਸਾਡੇ ਪਰਿਵਾਰ ਨੂੰ ਪੂਰੀ ਦੇਖ ਰੇਖ ਕਰਕੇ ਵਿਸ਼ਵਾਸ ਦਵਾ। ਅਸੀਂ ਤਾਂ ਭੋਗ ਵੀ ਨਹੀਂ ਪਾ ਸਕਦੇ ਜੀ, ਸੱਥਰ ਵੀ ਨਹੀਂ ਵਿਛਾ ਸਕਦੇ। ਅਸੀਂ ਇਸ ਕਰਕੇ ਬੈਠ ਰਹੇ ਹਾਂ ਵੀ ਬੈਠੇ ਹਾਂ ਉਹਨਾਂ ਦੀ ਗੱਲਾਂ ਤੇ ਵੀ ਇਹ ਪ੍ਰਸ਼ਾਸਨ ਨੇ ਸਾਨੂੰ ਦੱਸਿਆ, ਉਸ ਕਰਕੇ ਅਸੀਂ ਮੰਨ ਲਿਆ, ਪਰ ਸਾਨੂੰ ਉੱਚ ਪੱਧਰੀ ਜਾਂਚ ਕਰਾਈ ਜਾਵੇ। ਤੇ ਪਰਿਵਾਰ ਦਾ ਤੁਸੀਂ ਦੇਖ ਹੀ ਲਿਆ, ਘਰ ਦੇ ਵਿੱਚ ਕੋਈ ਵੀ ਜੀ ਨਹੀਂ ਹੈ, ਕੋਈ ਕੋਈ ਨੌਕਰੀ ਤੇ ਹੋਵੇ ਤੇ ਮੰਦਾ ਹਾਲ ਆ ਜੀ। ਕਈ ਵਾਰ ਜੇ ਇੱਕ ਸਰਕਾਰਾਂ ਚਾਹਣ, ਇੱਥੋਂ ਦੇ ਜਿਹੜੀ ਨੌਕਰੀਆਂ ਦਾ ਸਿਸਟਮ ਉਹ ਬੰਦ ਹੋਇਆ ਤਾਂ ਬੱਚੇ ਬੱਚੀਆਂ ਬਾਹਰ ਜਾ ਰਹੇ ਹਨ, ਤੇ ਬਾਹਰ ਜਾ ਕੇ ਵੀ ਜੇ ਇਹੋ ਜਿਹੀ ਘਟਨਾਵਾਂ ਹੋ ਜਾਣ ਤਾਂ ਉਹ ਪਰਿਵਾਰ ਦੇ ਵਿੱਚ ਕੀ ਰਹਿ ਜਾਂਦਾ ਜੀ, ਤੁਹਾਨੂੰ ਆਪ ਨੂੰ ਸਾਰਿਆਂ ਨੂੰ ਪਤਾ ਹੈ। ਬਸ ਇਹੀ ਬੇਨਤੀ ਹੈ ਜੀ ਸਾਡੀ ਤਾਂ ਕਿ ਸਾਡੀ ਪ- ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਰਲ ਮਿਲ ਕੇ ਸਾਡੀ ਬੱਚੀ ਦੀ ਜੋ ਵੀ ਹੈ ਉਧਰੋਂ ਸਹੀ ਰਿਪੋਰਟ ਸਾਡੇ ਸਾਹਮਣੇ ਪੇਸ਼ ਕਰੇ, ਤਾਂ ਜੋ ਕਿ ਅਸੀਂ ਅਗਲਾ ਕੁਛ ਨਾ ਕੁਛ ਕਰ ਸਕੀਏ।
ਹਾਂਜੀ, ਕੁਲਦੀਪ ਸਿੰਘ ਬਾਈ।
ਹਾਂਜੀ ਬਾਈ, ਕੀ ਨਾਮ ਹੈ? ਕੁਲਦੀਪ ਸਿੰਘ, ਕੀ ਕਹਿਣਾ ਚਾਹੋਗੇ, ਕੀ ਗੱਲ ਹੋਈ ਹੈ, ਕੀ ਮੰਗ ਹੈ?
ਗੱਲ ਤਾਂ ਇਹੀ ਹੋਈ ਹੈ ਜੀ, ਉੱਥੇ ਆਪਣੀ ਗੁੜੀਆ ਜਾ ਰਹੀ ਸੀਗੀ ਜੀ, ਕਿਤੇ ਰਿਜ਼ਿਊਮ ਦੇਣ ਜਾ ਰਹੀ ਸੀ ਕੰਮ ਤੇ, ਉੱਧਰੋਂ ਵਾਪਸ ਆਉਂਦੇ ਹੋਏ ਉਹ ਕਿਤੇ ਸਮੁੰਦਰ ਦੇ ਕਿਨਾਰੇ ਰੁਕ ਗਏ ਜੀ, ਨਾਲ ਇੱਕ ਫਰੈਂਡ ਹੋਰ ਸੀਗਾ। ਉਹ ਉੱਥੇ ਹੁਣ ਤਾਂ ਹੁਣ ਪਤ- ਉਹਨਾਂ ਦੇ ਦੱਸਣ ਦੇ ਮੁਤਾਬਕ ਇਹੀ ਆ ਰਿਹਾ ਵੀ ਉੱਥੇ ਫੋਟੋਆਂ ਖਿੱਚ ਰਹੇ ਸੀਗੇ। ਹੁਣ ਆਪਾਂ ਨੂੰ ਤਾਂ ਕੁਛ ਨਹੀਂ ਪਤਾ ਇਸ ਬਾਰੇ ਵੀ ਕੀ ਗੱਲ ਸੀਗੀ ਉੱਥੇ। ਤੇ ਉਸ ਦੌਰਾਨ ਬਸ ਉੱਥੇ ਐਕਸੀਡੈਂਟ ਵਾਪਰ ਗਿਆ ਵੀ ਉਹ ਪਾਣੀ 'ਚ ਡਿੱਗ ਪਈ ਜੀ, ਸਮੁੰਦਰ 'ਚ। ਹਾਂਜੀ, ਤੇ ਅਸੀਂ ਇਹੀ ਮੰਗ ਕਰਦੇ ਵੀ ਸਾਡੀ ਮਦਦ ਕੀਤੀ ਜਾਵੇ ਤੇ ਸਾਨੂੰ ਉਹ ਤਲਾਸ਼ ਕਰਨ ਵਿੱਚ ਸਾਡੀ ਸਰਕਾਰ ਕੋਈ ਨਾ ਕੋਈ ਮਦਦ ਕਰੇ। ਕੇਂਦਰ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਜੀ ਵੀ ਪਹੁੰ-
ਤੁਹਾਨੂੰ ਸ਼ੱਕ ਹੈਗਾ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਜਾਂ ਲੱਗਦਾ ਵੀ ਫੇਕ ਵੀ ਹੋ ਸਕਦੀ ਹੈ?
ਨਾ, ਸਾਨੂੰ ਇਹ ਅਸਲ ਸੱਚਾਈ ਨਹੀਂ ਪਤਾ ਲੱਗੀ ਜੀ ਵੀ ਇਹ ਗੱਲ ਸੱਚ ਆ ਜਾਂ ਝੂਠ ਆ। ਵੀ ਉੱਥੋਂ ਦੀ ਪੁਲਿਸ ਦੇ ਮੁਤਾਬਕ ਜੋ ਉਹਨਾਂ ਨੇ ਉੱਥੋਂ ਦੇ ਬਿਆਨ ਲਏ ਸੀਗੇ, ਜੋ ਉੱਥੇ ਮੌਜੂਦ ਸੀਗਾ ਮੌਕੇ ਤੇ, ਉਹਨਾਂ ਦੇ ਮੁਤਾਬਕ ਇਹੀ ਸੀਗਾ ਵੀ ਲੜਕੀ ਇਹ ਡਿੱਗੀ ਆ ਪਾਣੀ 'ਚ, ਪਰ ਅਸੀਂ ਅਸਲ ਸੱਚ ਹਜੇ ਨਹੀਂ ਮੰਨ ਰਹੇ ਇਸ ਗੱਲ ਨੂੰ।
ਕਿ ਨਾਲ ਹੋਰ ਕੁੜੀਆਂ ਹੈਗੀਆਂ ਕੋਈ, ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ ਕਿਸੇ ਨਾਲ, ਕੋਈ ਕੋਈ ਗੱਲ ਦੱਸ ਹੋਵੇ ਕੋਈ?
ਨਾਲ ਕੁੜੀ ਸੀਗੀ ਉਹਨਾਂ ਦੇ, ਅਸੀਂ ਘਰ ਵੀ ਗਏ ਸੀਗੇ, ਉਹਨਾਂ ਨੂੰ ਕਾਲ ਆਈ ਹੋਊਗੀ, ਉਹਨੇ ਦੱਸਿਆ ਸੀਗਾ ਵੀ ਇਹ ਲੜਕੀ ਵੀ ਮੇਰੇ ਨਾਲ ਰਹਿੰਦੀ ਸੀਗੀ, ਉਹਨੇ ਦੱਸਿਆ ਸੀਗਾ ਜੀ ਇਸ ਬਾਰੇ।
ਪਰ ਇਹ ਕੁਛ ਨਹੀਂ ਦੱਸਣ ਨੂੰ ਤਿਆਰ ਵੀ ਹੋਇਆ।
ਇਸ ਤੋਂ ਬਾਅਦ ਉਸ ਕੁੜੀ ਦਾ ਨੰਬਰ ਨਹੀਂ ਲੱਗ ਰਿਹਾ ਜੀ, ਆਫਲਾਈਨ ਆ ਰਿਹਾ, ਤੇ ਨਾ ਹੀ ਉਹਦੇ ਨਾਲ ਕੋਈ ਗੱਲਬਾਤ ਹੋਈ ਇਸ ਤੋਂ ਬਾਅਦ ਸਾਡੀ। ਬਸ ਉਸ ਟਾਈਮ ਲਾਸਟ ਗੱਲ ਹੋਈ ਸੀਗੀ ਜੀ, ਤੇ ਜਿ- ਜਿ- ਜਿਸ ਦਿਨ ਉਹ ਕੁੜੀ ਨੇ ਸਾਨੂੰ ਇਹ ਗੱਲ ਦੱਸੀ ਹੈ ਜੀ।
ਪੰਦਰਾਂ ਤਰੀਕ ਤੋਂ ਬਾਅਦ ਦੀ ਘਟਨਾ ਹੈ?
ਹਾਂ ਜੀ, ਪੰਦਰਾਂ ਤੋਂ ਬਾਅਦ ਦੀ।
ਜਿਵੇਂ ਸੱਤ ਦਿਨ ਹੋ ਗਏ ਤਾਂ ਕੁਝ ਨਹੀਂ ਪਤਾ ਲੱਗਾ?
ਹਾਂ ਜੀ, ਕੁਝ ਨਹੀਂ ਪਤਾ ਲੱਗਿਆ ਜੀ ਹਜੇ ਤੱਕ।
ਕਿੰਨਾ ਕੁ ਔਖੀ ਭੇਜੀ ਸੀ ਜਦੋਂ ਭੇਜੀ ਹੈ, ਕੀ ਉਮੀਦਾਂ ਲਾ ਕੇ ਭੇਜੀ ਸੀ ਜਦੋਂ ਬਾਹਰ ਭੇਜੀ ਸੀ, ਤੁਹਾਡੀ ਸਿਸਟਰ ਲੱਗਦੀ?
ਹਾਂ ਜੀ, ਮੇਰੀ ਛੋਟੀ ਭੈਣ ਸੀ ਜੀ।
ਹੂੰ।
ਅਸੀਂ ਤਾਂ ਆਹੀ ਉਮੀਦ ਲਾਈਆਂ ਸੀ ਵੀ ਚਲੋ ਆਪਦਾ ਕੋਈ ਪਰਿਵਾਰ 'ਚ ਕੋਈ ਮਾੜਾ ਮੋਟਾ ਜੀ ਸੁਧਾਰ ਹੋ ਜਾਊਗਾ ਜੀ, ਵੀ ਅਸੀਂ ਕਰਜ਼ਾ ਚੱਕ ਕੇ ਭੇਜੀ ਸੀਗੀ ਜ਼ਮੀਨ ਵੇਚ ਕੇ। ਬਸ ਆਹ ਹੋਰ ਗੱਲ ਸੀਗੀ ਜੀ, ਉਹਨਾਂ ਨਾਲ ਸਾਡਾ ਸੋਸ਼ਲ ਮੀਡੀਆ ਤੇ ਕਾਫੀ ਗੱਲ ਹੁੰਦੀ ਸੀ ਵੈਸੇ ਤਾਂ, ਪਰ ਪਿਛਲੇ ਕੁਛ ਤਿੰਨ ਚਾਰ ਮਹੀਨਿਆਂ ਤੋਂ ਉਹਨਾਂ ਨੇ ਸੋਸ਼ਲ ਮੀਡੀਆ ਚਲਾਉਣਾ ਬਿਲਕੁਲ ਬੰਦ ਹੀ ਕਰਤਾ ਸੀਗਾ ਜੀ।
ਅਕਾਊਂਟ ਕਿਹੜੇ ਕਿਹੜੇ ਬੰਦ ਕਰਤੇ? ਪਹਿਲਾਂ ਕਿੱਥੇ ਕਿੱਥੇ ਪਾਉਂਦੀ ਸੀ ਵੀਡੀਓ ਫੋਟੋ ਵਗੈਰਾ?
ਹਾਂਜੀ, ਇੰਸਟਾਗ੍ਰਾਮ, ਸਨੈਪਚੈਟ ਜੀ ਸਭ ਯੂਜ਼ ਕਰਦੇ ਸੀਗੇ ਜੀ। ਉਹ ਇਹ ਤੋਂ ਬਾਅਦ ਬੰਦ ਹੀ ਕਰਤਾ ਵੀ ਕੋਈ ਡਿਸਕਨੈਕਟ ਹੀ ਹੋ ਗਿਆ ਸੀਗਾ ਜੀ, ਉਸ 'ਚ ਡਿਲੀਟ ਹੋ ਗਏ ਸੀ ਅਕਾਊਂਟ ਮਤਲਬ। ਵੀ ਐਂ ਨਹੀਂ ਦੱਸਿਆ ਵੀ।
ਇਹਦੇ ਵਿੱਚ ਜਾਂਚ, ਸਾਰੇ ਮਾਮਲੇ ਦੀ ਜਾਂਚ ਦੀ ਮੰਗ ਕਰਦੇ ਹੈਗੇ?
ਹਾਂਜੀ, ਅਸੀਂ ਉੱਚ ਪੱਧਰੀ ਜਾਂਚ ਦੀ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ ਤੇ ਸਾਰੀ ਗੱਲ ਸਾਹਮਣੇ ਲਿਆਂਦੀ ਜਾਵੇ ਵੀ ਕੀ ਘਟਨਾਕ੍ਰਮ ਹੋਇਆ ਉੱਥੇ, ਕੀ ਗੱਲ।
ਹਾਂਜੀ, ਕੀ ਤੁਹਾਡਾ ਕੀ ਨਾਮ?
ਗੁਰਮੇਲ ਸਿੰਘ ਜੀ, ਮੈਂ ਸੰਦੀਪ ਸਿੰਘ ਦਾ ਡੈਡੀ ਜੀ।
ਜੀ।
ਸਾਡੇ ਕੋਲ ਮਤਲਬ ਵੀ ਦੋ ਹਜ਼ਾਰ ਇੱਕੀ ਆਈ ਸੀ, ਪਹਿਲਾਂ ਨਾਨਕੇ ਪੜ੍ਹਦੀ ਸੀ ਤੇ ਉਹ ਕਹਿ ਰਹੇ ਸੀ, ਡੈਡੀ ਮੇਰਾ ਇੱਕ ਸ਼ੌਕ ਪੂਰਾ ਕਰੇਗਾ?
ਹੂੰ।
ਮੈਂ ਪੁੱਤ ਕਰੂੰਗਾ। ਤੇ ਉਹ ਕਹਿੰਦਾ ਮੇਰੇ ਮੈਂ ਬਾਹਰ ਜਾਣਾ ਚਾਹੁੰਦੀ ਹਾਂ। ਤੇ ਮੈਂ ਤੁਹਾਡੇ ਖੱਤਰੀ ਪੁੱਤੀ ਕੁਛ ਦੱਸ ਕੀ ਬੋਲਣਾ ਆ। ਡੈਡੀ ਮੈਂ ਬਾਹਰ ਜਾਣਾ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਆ ਕੇ ਬਸ ਇੱਥੇ ਦੋ ਹਜ਼ਾਰ ਬਾਈ ਵਿੱਚ ਵੀ ਆਈਲੈਟਸ ਕਰਕੇ ਕਲੀਅਰ ਕਰਦਾ ਸੀ। ਤੇ ਫਿਰ ਉਸ ਤੋਂ ਬਾਅਦ ਅਸੀਂ ਕਰਜ਼ਾ ਚੱਕ ਕੇ ਬੜੇ ਮੁਸ਼ਕਲ ਨਾਲ ਵੀ ਸਾਡੇ ਕੋਈ ਘਰ ਦਾ ਸੁਧਾਰ ਹੋਊਗਾ ਤੇ ਇਸ ਕਰਕੇ ਭੇਜੀ ਸੀ। ਤੇ ਅਸੀਂ ਬਸ ਸੈਂਟਰ ਸਰਕਾਰ ਨੂੰ ਮਾਲੀ ਸਹਾਇਤਾ, ਘਰ ਦਾ ਕੋਈ ਖਿਆਲ ਰੱਖਿਆ ਜਾਵੇ, ਸਾਨੂੰ ਕੋਈ ਮਾਲੀ ਸਹਾਇਤਾ ਮਿਲੇ, ਤੇ ਅਸੀਂ ਕਰਜ਼ਾ ਚੁੱਕ ਕੇ ਤੋਰੀ ਸੀ।